ਤਾਂ ਜਿੱਥੇ ਅਸੀਂ ਆਪਣੇ ਟਰੈਕਟਰਾਂ ਦੇ ਉੱਪਰ ਮਹਿੰਗੇ ਐਂਪ ਲਵਾਉਂਦੇ ਹਾਂ, ਵੱਡੇ ਵੱਡੇ ਸਪੀਕਰ ਲਵਾਉਂਦੇ ਹਾਂ, ਉੱਥੇ ਨਾਲ ਹੀ ਸਾਨੂੰ ਹਰ ਪਿੰਡ ਦੇ ਵਿੱਚ ਆਪਣੇ ਨੌਜਵਾਨਾਂ ਨੂੰ ਗੱਤਕੇ ਦੀ ਸਿਖਲਾਈ ਦੇਣੀ ਚਾਹੀਦੀ ਹੈ। ਜਿਸ ਤਰ੍ਹਾਂ ਆਪਾਂ ਕਿਸਾਨੀ ਅੰਦੋਲਨ ਦੇ ਵਿੱਚ ਦਿੱਲੀ ਦੇ ਬਾਰਡਰਾਂ ਤੇ ਦੇਖ ਰਹੇ ਹਾਂ ਕਿ ਜੋ ਸਾਡੇ ਸਾਹਮਣੇ ਦੁਸ਼ਮਣ ਹੈ, ਜਿਹੜਾ ਬੜੀ ਬੇਸ਼ਰਮੀ ਦੇ ਨਾਲ ਸਾਡੇ ਕਿਸਾਨਾਂ ਦੇ ਉੱਪਰ ਹਮਲਾ ਕਰ ਰਿਹਾ ਹੈ, ਸਾਡੇ ਕਿਸਾਨਾਂ ਨੂੰ ਜਾਨੀ ਮਾਲੀ ਨੁਕਸਾਨ ਪਹੁੰਚਾ ਰਿਹਾ ਹੈ, ਤਾਂ ਜੇਕਰ ਅੱਜ ਸਾਡੇ ਕੋਲ ਵੀ ਗੱਤਕੇ ਦੇ, ਤਲਵਾਰਬਾਜ਼ੀ ਦੇ ਮਾਹਿਰ ਨੌਜਵਾਨ ਉੱਥੇ ਹੁੰਦੇ ਤਾਂ ਹੋ ਸਕਦਾ ਹੈ ਦੁਸ਼ਮਣ ਜਿਹੜਾ ਹੈ ਸਾਡੇ ਕਿਸਾਨਾਂ ਤੇ ਹਮਲਾ ਕਰਨ ਤੋਂ ਪਹਿਲਾਂ 100 ਵਾਰ ਸੋਚਦਾ। ਹੋ ਸਕਦਾ ਹੈ ਜਿਹੜੇ ਹਾਲਾਤ ਹੈ ਅੱਗੇ ਇਸ ਤੋਂ ਵੀ ਮਾੜੇ ਹੋਣ। ਸੋ ਸਾਨੂੰ ਜਿਹੜਾ ਹੈ ਆਪਣੇ ਵੱਲੋਂ ਪੂਰੀ ਤਿਆਰੀ ਕਰਨੀ ਚਾਹੀਦੀ ਹੈ। ਤਾਂ ਕਿਸਾਨੀ ਅੰਦੋਲਨ ਦੇ ਵਿੱਚ ਜਿਹੜਾ ਹੈ ਹੋਰ ਵੀ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਕਿਸਾਨ ਭਰਾਵਾਂ ਦਾ ਸਾਥ ਦਿੱਤਾ ਜਾਵੇ ਤਾਂ ਕਿ ਜਿਹੜਾ ਹੈ ਸਾਡੀਆਂ ਜ਼ਮੀਨਾਂ, ਸਾਡੀਆਂ ਨਸਲਾਂ, ਸਾਡੀਆਂ ਫਸਲਾਂ ਸੁਰੱਖਿਅਤ ਰਹਿ ਸਕਣ। ਦੁਸ਼ਮਣ ਦਾ ਮੁਕਾਬਲਾ ਕਰਨ ਦੇ ਵਾਸਤੇ ਸਾਨੂੰ ਆਪਣੇ ਵਿੱਚ ਯੋਗਤਾ ਪੈਦਾ ਕਰਨੀ ਚਾਹੀਦੀ ਹੈ, ਸਾਨੂੰ ਤਿਆਰੀ ਕਰਨੀ ਚਾਹੀਦੀ ਹੈ, ਤਾਂ ਹੀ ਜਿਹੜਾ ਅਸੀਂ ਆਪਣੇ ਮਨੁੱਖੀ ਅਧਿਕਾਰ, ਆਪਣੇ ਹੱਕ ਬਚਾ ਸਕਦੇ ਹਾਂ।